ਲੋਕਾਂ ਦਾ ਜਿਹੜਾ ਮਾਹੌਲ ਦੇਖ ਕੇ ਸਾਨੂੰ ਹੰਡਰਡ ਪਰਸੈਂਟ ਇਹ ਗਰੰਟੀ ਆ ਕਿ ਲੋਕਾਂ ਨੇ ਮਨ ਬਣਾ ਲਿਆ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਏਗੀ। ਆ ਜਿਮਨੀ ਚੋਣ ਦੇ ਰਾਹੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਮੌਜੂਦਾ ਸਰਕਾਰ, ਝਾੜੂ ਦੀ ਸਰਕਾਰ, ਬਿਲਕੁਲ ਨਿਕੰਮੀ ਸਰਕਾਰ ਆ। ਜੋ ਵਾਅਦਾ ਕੀਤਾ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ।
ਮੁਕਾਬਲਾ ਕਿਹਨਾਂ ਮੰਨਦੇ ਹੋ? ਕਿਉਂਕਿ ਇੱਕ ਪਾਸੇ ਸਰਕਾਰ ਹੈ, ਜ਼ਿਮਨੀ ਚੋਣ ਸਰਕਾਰ ਦੀ ਮੰਨੀ ਜਾਂਦੀ ਹੈ।
ਕੋਈ ਮੁਕਾਬ ਕੋਈ ਮੁਕਾਬ ਮੁਕਾਬਲਾ ਹੈ ਹੀ ਨਹੀਂ ਜੀ। ਲੋਕਾਂ ਨੇ ਮਨ ਬਣਾ ਲਿਆ ਵਨ ਸਾਈਡਡ। ਇਹਨਾਂ ਵਾਂਗੂ ਝੂਠੇ ਦਾਅਵੇ ਨਹੀਂ ਕਰਦੇ।
ਹੂੰ
ਝੂਠੇ ਦਾਅਵੇ ਕਰਕੇ ਲੋਕਾਂ ਨੇ ਕਿਹਾ ਵੀ ਅਸੀਂ ਲੁੱਟੇ ਗਏ।
ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਹੋ ਰਹੀਆਂ ਤੇ ਬਰਨਾਲਾ ਵਿਧਾਨ ਸਭਾ ਹਲਕੇ ਤੋਂ ਉਮੀਦਵਾਰ ਨੇ Kewal Singh Dhillon ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਤੁਸੀਂ ਵੋਟ ਪਾਏ ਹੋ, ਕੀ ਨਤੀਜਾ ਹੁਣ ਤੇਈ ਤਰੀਕ ਨੂੰ ਤੁਸੀਂ ਦੇਖ ਰਹੇ ਹੋ?
ਦੇਖੋ ਜੀ, ਲੋਕਾਂ ਦਾ ਅਥਾਹ ਪਿਆਰ, ਲੋਕਾਂ ਦਾ ਜਿਹੜਾ ਮਾਹੌਲ ਦੇਖ ਕੇ ਸਾਨੂੰ ਹੰਡਰਡ ਪਰਸੈਂਟ ਇਹ ਗਰੰਟੀ ਆ ਕਿ ਲੋਕਾਂ ਨੇ ਮਨ ਬਣਾ ਲਿਆ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਏਗੀ। ਆ ਜਿਮਨੀ ਚੋਣ ਦੇ ਰਾਹੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਮੌਜੂਦਾ ਸਰਕਾਰ, ਝਾੜੂ ਦੀ ਸਰਕਾਰ, ਬਿਲਕੁਲ ਨਿਕੰਮੀ ਸਰਕਾਰ ਆ। ਜੋ ਵਾਅਦਾ ਕੀਤਾ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਸੋ ਲੋਕਾਂ ਨੇ ਕਿਹਾ ਵੀ ਇਹਨੂੰ ਚੱਲਦਾ ਕਰੋ ਤਾਂ ਕਿ ਜਿਹੜੀ ਸਾਬਾ ਸਾਡੇ ਨਾਲ ਦੇ ਸਰਕਾਰਾਂ, ਸਾਡਾ ਗੁਆਂਢੀ ਸੂਬਾ ਹਰਿਆਣਾ, ਉੱਥੇ ਬਹੁਤ ਡਿਵੈਲਪਮੈਂਟ ਹੋਈ ਆ। ਸੋ ਲੋਕੀ ਕਹਿੰਦੇ ਉੱਤਰ ਪ੍ਰਦੇਸ਼ ਡਿਵੈਲਪਮੈਂਟ ਹੋਈ ਆ, ਪੰਜਾਬ 'ਚ ਵੀ ਵਿਕਾਸ ਹੋਣਾ ਚਾਹੀਦਾ, ਡਿਵੈਲਪਮੈਂਟ ਹੋਣੀ ਚਾਹੀਦੀ ਆ। ਜਿਹੜੇ ਮੁੱਦੇ ਨਸ਼ੇ ਦੇ ਆ ਜਾਂ ਮਾਲੀ ਹਾਲਤ ਆ, ਉਹ ਸਾਰੀ ਠੀਕ ਹੋਣੀ ਚਾਹੀਦੀ ਆ। ਸੋ ਇਸ ਕਰਕੇ ਇਹ ਤਾਂ ਹੋਏਗਾ ਜੇ ਭਾਰਤੀ ਜਨਤਾ ਪਾਰਟੀ ਸਰਕਾਰ ਆਏਗੀ। ਲੋਕਾਂ ਨੇ ਮਨ ਬਣਾ ਲਿਆ। ਮੈਂ ਤੁਹਾਨੂੰ ਸੱਚਾਈ ਕਹਿਣਾ, ਲਿਖ ਕੇ ਲੈ ਲਓ, ਤੇਈ ਤਰੀਕ ਨੂੰ ਬਰਨਾਲੇ ਤੋਂ ਕਮਲ ਦਾ ਫੁੱਲ ਖਿਲੇਗਾ ਔਰ ਆਉਣ ਵਾਲੀ ਸਰਕਾਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੋਏਗੀ।
ਹੂੰ ਹੂੰ ਮੁਕਾਬਲਾ ਕਿਹਨਾਂ ਮੰਨਦੇ ਹੋ? ਕਿਉਂਕਿ ਇੱਕ ਪਾਸੇ ਸਰਕਾਰ ਹੈ, ਜ਼ਿਮਨੀ ਚੋਣ ਸਰਕਾਰ ਦੀ ਮੰਨੀ ਜਾਂਦੀ ਹੈ।
ਕੋਈ ਮੁਕਾਬ ਕੋਈ ਮੁਕਾਬ ਮੁਕਾਬਲਾ ਹੈ ਹੀ ਨਹੀਂ ਜੀ। ਲੋਕਾਂ ਨੇ ਮਨ ਬਣਾ ਲਿਆ ਵਨ ਸਾਈਡਡ ਕਿ ਲੋਕਾਂ ਨੇ ਮਨ, ਡਬਲ ਇੰਜਨ ਦੀ ਸਰਕਾਰ, ਨਰਿੰਦਰ ਮੋਦੀ ਜੀ ਦੀ ਸਰਕਾਰ ਸੈਂਟਰ 'ਚ ਤੀਜੀ ਵਾਰ ਆਈ ਆ, ਹਰਿਆਣਾ 'ਚ ਤੀਜੀ ਵਾਰ ਆ ਗਈ, ਗੁਜਰਾਤ 'ਚ ਛੇ ਵਾਰੀ ਆ ਗਈ। ਜਿਹੜੇ ਸੂਬੇ 'ਚ ਆਉਂਦੀ ਆ, ਵਿਕਾਸ ਕਰਾਉਂਦੀ ਆ। ਇਹਨਾਂ ਵਾਂਗੂ ਝੂਠੇ ਦਾਅਵੇ ਨਹੀਂ ਕਰਦੇ।
ਹੂੰ
ਝੂਠੇ ਦਾਅਵੇ ਕਰਕੇ ਲੋਕਾਂ ਨੇ ਕਿਹਾ ਵੀ ਅਸੀਂ ਲੁੱਟੇ ਗਏ। ਅੱਜ ਲੋਕਾਂ ਨੂੰ ਸਾਡਾ ਧੋਖਾ ਹੋਇਆ, ਇਹ ਸਰਕਾਰ ਨੂੰ ਚੱਲਦੇ ਕਰੋ।
ਹੂੰ ਤੁਸੀਂ ਕਹਿ ਰਹੇ ਹੋ ਕਿ ਉਹ ਨਿਕੰਮੀ ਸਰਕਾਰ ਹੈ, ਉਹ ਤਾਂ ਕਹਿੰਦੇ ਸੀ ਵੋਟਾਂ ਹੀ ਕੰਮ ਦੇ ਆਧਾਰ ਤੇ ਮੰਗ ਰਹੇ ਆ।
ਉਹ ਕਹਿਣ ਤੇ ਹੀ ਆ ਨਾ, ਕਹਿਣ ਨਾਲ ਨਹੀਂ ਨਾ ਹੁੰਦਾ ਕੋਈ ਗੱਲ ਬਣਦੀ, ਕਹਿਣ ਨਾਲ ਨਹੀਂ ਬਣਦੀ।
ਹੂੰ ਕੰਮ ਨਹੀਂ ਹੋਏ ਤੁਹਾਨੂੰ ਲੱਗਦਾ?
ਨਾ, ਬਿਲਕੁਲ ਨਹੀਂ ਹੋਇਆ। ਤੁਸੀਂ ਪਤਾ ਕਰ ਲਓ।
ਹੂੰ
ਹੋ ਗਈ, ਹੋ ਗਈ ਜੀ, ਹੋ ਗਈ, ਹੋ ਗਈ ਜੀ, ਹੋ ਗਈ।
ਤਾਂ ਇਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਹੁਣ ਪ੍ਰਚਾਰ ਕੀਤਾ, ਪਿੰਡਾਂ ਦੇ ਵਿੱਚ ਗਏ, ਲੋਕਾਂ ਨੇ ਕੀ ਕਿਹਾ ਤੁਹਾਨੂੰ, ਤੁਹਾਡੇ ਬਾਰੇ ਕੀ ਸੋਚਦੇ ਆ?
ਲੋਕਾਂ ਨੇ ਬੜੀ ਖੁਸ਼ੀ, ਲੋਕਾਂ ਨੇ ਕਿਹਾ ਜੀ ਸਾਨੂੰ ਤੁਹਾਡੇ ਵਰਗੇ ਲੀਡਰ ਚਾਹੀਦੇ ਆ। ਪਹਿਲਾਂ ਵੀ ਤੁਸੀਂ ਜ਼ਿਲ੍ਹਾ ਬਣਾਇਆ, ਸੜਕਾਂ ਬਣਾਈਆਂ, ਸੜਕਾਂ ਦਾ ਜਾਲ ਵਿਛਾਇਆ, ਇੱਥੇ ਅੰਡਰ ਬ੍ਰਿਜ, ਓਵਰ ਬ੍ਰਿਜ।
ਹੂੰ
ਇਹਨਾਂ ਨੇ ਢਾਈ ਸਾਲ 'ਚ ਇੱਕ ਇੱਟ ਨਹੀਂ ਲਾਈ। ਜਿਹੜਾ ਅਸੀਂ ਵੀ ਗ੍ਰਾਂਟਾਂ ਲਿਆ ਕੇ ਦਿੱਤੇ ਸੀ, ਜੇ ਪੈਸਾ ਬਚਿਆ ਹੋਵੇ ਉਹ ਵੀ ਵਾਪਸ ਲੈ ਲਿਆ।
ਹੂੰ
ਤੁਸੀਂ ਪਿੰਡਾਂ ਜਾਓ, ਤੁਸੀਂ ਸ਼ਹਿਰ 'ਚ ਜਾਓ, ਲੋਕੀ ਤੁਹਾਡੀ ਲੋਕਾਂ ਦੀ ਲੋਕਾਂ ਦੀ ਆਵਾਜ਼ ਤਾਂ ਪੁੱਛੋ, ਤੁਸੀਂ ਸਰਵੇ ਕਰੋ।
ਹੂੰ
ਤੁਸੀਂ ਅੱਜ ਤੁਹਾਨੂੰ ਤਾਂ ਇਹਨਾਂ ਵੀ ਲੋਕਾਂ ਨੇ ਮਨ ਬਣਾ ਲਿਆ, ਅੱਜ ਵੋਟਾਂ ਪਾਉਣਗੇ ਔਰ ਤੇਈ ਤਰੀਕ ਨੂੰ ਕਮਲ ਦਾ ਫੁੱਲ ਖਿਲੇਗਾ।
ਮੀਤ ਹੇਰ ਤਾਂ ਇੱਕ ਗੱਲ ਕਹਿ ਰਹੇ ਆ।
ਹੋ ਗਿਆ ਭਾਈ ਸਾਹਿਬ।
ਹਾਂਜੀ, ਤਾਂ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਥੇ ਚੋਣ ਲੜ ਰਹੀ ਹੈ, ਜ਼ਿਮਨੀ ਚੋਣ, ਉੱਥੇ ਹੀ Kewal Singh Dhillon ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹ ਆਪਣੀ ਵੋਟ ਭੁਗਤਾ ਕੇ ਆਏ ਨੇ, ਜਿਨ੍ਹਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਇਸ ਹਲਕੇ ਦੇ ਵਿੱਚ ਉਹ ਜਿੱਤ ਜ਼ਰੂਰ ਹਾਸਲ ਕਰਨਗੇ। ਤਾਂ ਇਸ ਜ਼ਿਮਨੀ ਚੋਣ ਦਾ ਕੀ ਨਤੀਜਾ ਹੁੰਦਾ ਤੇਈ ਤਰੀਕ ਨੂੰ, ਉਸ ਦੇ ਨਾਲ ਵੀ ਤੁਹਾਡੇ ਤਾਰੁਫ਼ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ punjabinews ਕਾਰਨਰ ਦੇ ਨਾਲ।